ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਖਾਸੇ ਦਿਨਾਂ ਬਾਅਦ ਤੁਹਾਨੂੰ ਪਾਪੂਲਰ ਦਿਖਾਉਣ ਲੱਗੇ ਆਂ ਆਪਣੇ ਵਾਲੇ ਜਿਹੜੇ ਲਾਏ ਸੀ। ਸੁੱਖ ਨਾਲ ਵਧੀਆ ਕਰੂੰਬਲਾਂ ਜਿਹੀਆਂ ਨਿਕਲੇ ਇਹਨਾਂ ਦੀਆਂ, ਵਧੀਆ ਪੱਤੇ। ਜਿੰਨੇ ਕੁ ਪਾਪੂਲਰ ਟੇਢੇ ਵਿੰਗੇ ਜਿਹੇ ਨੇ, ਵੈਸੇ ਹੀ ਥੱਲਿਓਂ ਜੜਾਂਗ ਜਿਹੜਾ ਇਹਦਾ ਨਾ, ਉਹਦੇ ਕਰਕੇ ਹੀ ਟੇਢੇ ਨੇ। ਮਿੱਟੀ ਮੁੱਟੀ ਚੰਗੀ ਤਰ੍ਹਾਂ ਧੋਈ ਆਪਾਂ ਸਾਰੀ। ਹੁਣ ਇਹ ਥੱਲਿਓਂ ਜੜ ਏ ਟੇਢੀ ਹੈ ਇਹਦੀ ਅਸਲ 'ਚ। ਹੋਰ ਵੀ ਸੀਗੇ 10-12 ਬੂਟੇ, ਉਹ ਕੀਤੇ ਨੇ ਸੈੱਟ। ਇਹ ਦੋ ਤਿੰਨ ਰਹਿ ਗਏ, ਆਪਾਂ ਇਹ ਵੀ ਕਰਦੇ ਹਾਂ ਅੱਜ। ਲਓ ਜੀ ਦੇਖੋ, ਹੋ ਗਿਆ ਸਿੱਧਾ। ਇਹਦੇ ਇੱਥੇ ਟੌਪ ਤੋਂ ਉਹਦੀ ਜੜ 'ਚ ਬੰਨ੍ਹ ਦੇਣਾ ਆਪਾਂ ਧਾਗਾ। ਐਂ ਜਿੰਨੇ ਕੁ ਬੂਟੇ ਟੇਢੇ ਵਿੰਗੇ ਸੀਗੇ, ਐਂ ਕੀਤੇ ਨੇ ਸਿੱਧੇ। ਆਹ ਗੱਠ ਆਪਾਂ ਐਂ ਰੱਖਣੀ ਆ ਵੀ ਥੋੜ੍ਹਾ ਜਿਹਾ ਮੋਟਾਈ 'ਚ ਵੀ ਇਹਨਾਂ ਨੂੰ ਕੋਈ ਦਿੱਕਤ ਆਵੇ। ਵੈਸੇ ਤਾਂ ਇਹ ਮਹੀਨੇ 2 ਮਹੀਨੇ ਬਾਅਦ ਗਲ ਜਾਣੀ ਆ ਤੇ ਬੂਟੇ ਨੇ ਆਪਣਾ, ਮਤਲਬ ਆਪਣੇ ਆਪ ਸਿੱਧਾ ਹੋਣ ਲੱਗ ਜਾਣਾ। ਲਓ, ਕਣਕ ਦੀ ਕਰੋ ਜੀ ਰਿਪੋਰਟ ਚੈੱਕ। ਕੱਦ ਤਕਰੀਬਨ ਗੋਡਿਆਂ ਤੋਂ ਉੱਪਰ ਹੈ ਇਹਦਾ ਜੀ, ਲੱਕ ਲੱਕ ਹੋ ਗਈ ਹੈ। ਚਲੋ ਬਾਬੇ ਦੀ ਕਿਰਪਾ ਨਾਲ ਇਹ ਵੀ ਸੋਹਣੀ ਹੋ ਗਈ। ਆਹ ਦੇਖੋ ਜੀ, ਜਿਵੇਂ ਬੰਨ੍ਹੇ ਜਿਹੜੇ ਵਿੰਗੇ ਟੇਢੇ ਸੀ ਨਾ ਸਾਰੇ ਹੀ, ਇਹਦਾ ਧਾਗਾ ਥੋੜ੍ਹਾ ਜਿਹਾ ਥੱਲੇ ਆ ਗਿਆ, ਇਹਨੂੰ ਚੱਕਦੇ ਇਹਨੂੰ ਵੀ। ਸੋ ਹਜੇ ਇਹਦੀ ਗੌਰ ਕਰਨੀ ਪੈਣੀ ਆਪਾਂ ਨੂੰ। ਜਿਵੇਂ ਹੁਣ ਇਹਦੀ ਕਰੂੰਬਲਾਂ ਨਿਕਲਦੀਆਂ ਨੇ, ਆਪਾਂ ਇੱਕ ਵਾਰ ਫੇਰ ਕਲੋਰੋ ਪਾਵਾਂਗੇ ਸਾਰਿਆਂ 'ਚ ਕਣਕ ਵੱਢਣ ਤੋਂ ਪਹਿਲਾਂ। ਆਹ ਦੇਖੋ, ਐਂ ਸਾਰੇ ਬੰਨ੍ਹੇ ਆ ਜੀ ਆਪਾਂ।